ਗੱਲ ਪਤਾ ਕੀ ਆ? ਉਹ ਰਿਆ ਝੋਟੇ,
ਉਹ ਕੀ ਆ ਖੁਆਣਾ ਨਾਥ?
ਤੂੰ ਬੜੀ ਮਾਲਾ ਮੂਲਾ ਪਾ ਕੇ ਤੁਰ ਕਰਕੇ ਲੱਭਣੀ ਫਿਰਦਾ ਓਏ।
ਨਾ ਦੇਖਦਾ ਸਹੀ ਨੇੜਲਾ।
ਮੇਰੀ ਗੱਲ ਸੁਣ ਫੇ, ਤੂੰ ਸਾਧ ਕਾਹਦੇ ਹੋਇਆ ਵੇ?
ਹਾਂ ਮੈਂ ਵੇ ਬਸ ਮੈਂ ਸਾਧ ਹੋ ਗਿਆ, ਪਹਿਲਾਂ ਤਾਂ ਹੋਇਆ ਸੀ, ਤੂੰ ਕਾਹਤੇ ਹੋਇਆ ਮੈਨੂੰ ਇਹ ਦੱਸ।
ਆਓ। ਅੱਛਾ, ਮੈਂ ਕਾਹਦੇ ਹੋਇਆ? ਮੇਰਾ ਨਾ ਪੁੱਛ ਭਰਾਵਾ, ਉਹ ਮੈਂ ਕਾਹਦੇ ਸਾਧ ਹੋਇਆ?
ਉਹ ਕੀ ਗੱਲ ਹੋ ਗਈ? ਹਾਂ ਕਾਹਤੇ ਹੋਇਆ
ਸੁਣ ਲੈ ਮੇਰੀ ਕਹਾਣੀ।
ਸੁਣਾ ਤਾਂ।
ਮੈਂ ਤੇ ਮੇਰੀ ਤੀਵੀਂ ਨਿਆਣੇ ਨਿੱਕੇ ਲੈ ਕੇ ਕੋਠੇ ਤੇ ਸੁੱਤੇ ਪਏ ਸੀ।
ਅੱਛਾ ਅੱਛਾ, ਕੋਠੇ ਤੇ ਸੁੱਤੇ ਪਏ ਸੀ, ਫੇਰ?
ਆਹੋ, ਜਦ ਹਲੇ ਮਾੜੀ ਜਿਹੀ ਨਾ ਜਾਂ ਕੋਠੇ ਤੇ ਸੁੱਤੇ, ਇੱਧਰ ਸੁਣ, ਜਾਂ ਕੋਠੇ ਤੇ ਸੁੱਤੇ,
ਹਾਂਜੀ ਫੇਰ? ਅੱਛਾ,
ਹਲੇ ਮਾੜੀ ਜਿਹੀ ਅੱਖ ਲੱਗੀ ਸੀ।
ਜਾਣੀ ਮਾੜੇ ਜਿਹੇ ਹਲੇ ਸੁੱਤੇ ਸੀ ਤੁਸੀਂ।
ਹਾਂ, ਹਲੇ ਕਾਰਵਾਈ ਕਰਨੀ ਸ਼ੁਰੂ ਕੀਤੀ ਸੀ ਹਲੇ।
ਅੱਛਾ ਫੇਰ? ਉਹ ਫੇਰ ਕੀ ਹੋ ਗਿਆ?
ਹਾਂ, ਫੇਰ ਕਿਆ ਹੋਣਾ ਸੀ?
ਹਾਂ
ਚੱਲ ਚੱਲ ਮੀਂਹ ਲੱਗ ਪਿਆ।
ਅੱਛਾ,
ਮੈਨੂੰ ਮੇਰੇ ਘਰ ਵਾਲੀ ਕਹਿੰਦੀ ਕਹਿੰਦੀ ਸ਼ਾਹਰੁਖ ਖਾਨ।
ਦਿੱਤਾ ਸ਼ਾਹਰੁਖ ਖਾਨ। ਅੱਛਾ ਫੇਰ?
ਮੈਂ ਕਿਹਾ ਹਾਂ, ਕਟਰੀਨਾ ਕੈਫ।
ਹਾਂ
ਕਹਿੰਦੀ ਮੇਰੀ ਗੱਲ ਸੁਣੋ ਜੀ, ਮੀਂਹ ਆ ਗਿਆ,
ਕੀ ਕਹਿੰਦੀ? ਆਹੋ ਜਿੱਦਾਂ ਹੁਣ ਆਇਆ।
ਫਟਾਫਟ ਚੱਕ ਲਓ ਨਿਆਣੇ, ਥੱਲੇ ਉਤਰੀਏ।
ਅੱਛਾ ਫੇਰ?
ਮੈਂ ਕਿਹਾ ਫਟਾਫਟ ਥੱਲੇ, ਮੈਂ ਥੱਲੇ ਉਤਰ ਗਿਆ।
ਅੱਛਾ
ਉਹ ਉੱਪਰੋਂ ਮੈਨੂੰ ਨਿਆਣਾ ਫੜਾਈ ਜਾਵੇ, ਮੈਂ ਫੜ ਫੜ ਭੁੰਨੇ ਸਿੱਟੀ ਜਾਵਾਂ।
ਕੱਲਾ ਕੱਲਾ। ਅੱਛਾ ਵਾਹ ਵੇ ਵਾਹ।
ਉਹ ਨਿਆਣਾ ਫੜਾਈ ਜਾਵੇ, ਫੜ ਫੜ ਭੁੰਨੇ ਸਿੱਟੀ ਜਾਵਾਂ।
ਅੱਛਾ ਫੇਰ?
ਉਹ ਨਿਆਣਾ ਫੜਾਈ ਜਾਵੇ, ਫੜ ਫੜ ਭੁੰਨੇ ਸਿੱਟੀ ਜਾਵਾਂ।
ਅੱਛਾ ਫੇਰ?
ਮੰਜੇ ਵੀ ਲਾਹ ਲਏ, ਬਿਸਤਰੇ ਵੀ ਲਾਹ ਲਏ, ਠੀਕ ਆ, ਨਿਆਣੇ ਨਿੱਕੇ ਵੀ ਲਾਹ ਲਏ, ਅੰਦਰ ਪੈ ਗਏ।
ਲਾ ਲੈ। ਅੱਛਾ ਲਾ ਲੈ। ਅੱਛਾ ਪੈ ਗਏ।
ਬਸ ਹਾਲੇ ਮਾੜੀ ਜਿਹੀ ਲੱਗੀ ਸੀ ਅੱਖ।
ਅੱਛਾ ਫੇਰ ਲੱਗ ਗਈ ਅੱਖ।
ਫੇਰ ਮੇਰੇ ਘਰ ਵਾਲੀ ਕਹਿੰਦੀ ਕਹਿੰਦੀ ਸ਼ਾਹਰੁਖ ਖਾਨ।
ਕੀ ਕਹਿੰਦੀ? ਹਾਂ ਕੀ ਕਹਿੰਦੀ?
ਮੈਂ ਕਿਹਾ ਕਟਰੀਨਾ ਦੱਸ।
ਹਾਂ
ਕਹਿੰਦੀ ਦੇਖੋ ਜੀ, ਉੱਪਰ ਚੜ ਕੇ ਦੇਖੋ, ਕੋਠਾ ਚੋਣ ਲੱਗ ਪਿਆ।
ਅੱਛਾ ਕੋਠਾ ਚੋਣ ਲੱਗ ਪਿਆ।
ਭਰਾਵਾ ਮੈਂ ਕਿਆ ਕੀਤਾ, ਸਿਰ ਤੇ ਮਾਰਿਆ ਤਸਲਾ ਮੂਧਾ, ਕੋਠੇ 'ਤੇ ਜਾ ਚੜਿਆ।
ਅੱਛਾ ਚੜ ਗਿਆ ਕੋਠੇ ਤੇ।
ਤਸਲਾ ਤਸਲਾ ਪਤਾ ਕਾਹਤੇ ਮੂਧਾ ਮਾਰਿਆ?
ਫੇਰ ਕਾਹਤੇ?
ਤਸਲਾ ਤਾਂ ਸਿਰ ਤੇ ਮਾਰਿਆ, ਹੈਲਮਟ ਲਿਆ ਸੀ, ਗੁਆਂਢੀ ਨਾਲ ਲੱਗਦੀ, ਮੈਂ ਕਿਹਾ ਕੋਈ ਰਾਤ ਨੂੰ ਇੱਟ ਮਾਰ ਕੇ ਸਿਰੇ ਦਾ ਬਾਹਰ ਦੇਵੇ।
ਵਾਹ ਵੇ ਵਾਹ। ਅੱਛਾ ਫੇਰ ਕੀ ਹੋਇਆ ਜੇ ਕੋਠੇ ਤੇ ਚੜ ਗਿਆ?
ਤਸਲਾ ਸਿਰ ਤੇ ਲੈ ਕੇ ਕੋਠੇ 'ਤੇ ਚੜ ਗਿਆ।
ਹਾਂ
ਉੱਪਰ ਗੋਡੇ ਗੋਡੇ ਪਾਣੀ ਖੜਾ ਕੋਠੇ ਤੇ ਭਰਾਵਾ।
ਅੱਛਾ
ਮੈਂ ਕਿਹਾ ਵੀ ਇਹ ਕਿੱਥੇ ਖੜਾ ਇੰਨਾ ਪਾਣੀ?
ਹਾਂ
ਇੱਧਰ ਨੂੰ ਨਿਗਾਹ ਮਾਰੀ ਤਾਂ ਇੱਧਰ ਵੀ ਕੁਛ ਨਹੀਂ, ਇੱਧਰਲੇ ਖੁੰਝੇ ਨਿਗਾਹ ਮਾਰੀ, ਇੱਧਰ ਵੀ ਕੁਛ ਨਹੀਂ, ਉੱਧਰਲੇ ਖੁੰਝੇ ਮਾਰੀ ਨਿਗਾਹ, ਉੱਧਰ ਵੀ ਕੁਛ ਨਹੀਂ।
ਉਧਰ ਵੀ ਕੁਛ ਨਹੀਂ। ਅੱਛਾ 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 ਫੇਰ?
ਭਰਾਵਾ ਜਦ ਬਿਜਲੀ ਚਮਕੀ, ਜਦ ਮੈਂ ਦੇਖਿਆ ਪਨਿਆਲੇ 'ਚ ਤਿੰਨ ਨਿਆਣੇ ਪਨਿਆਲੇ 'ਚ ਫਸੇ ਭਰਾਵਾ।
ਹਾਂ ਅੱਛਾ ਕੀ? ਉਹ ਵਾਹ ਵੇ ਵਾਹ।
ਹੋਰ ਭਰਾਵਾ ਮੈਂ ਤਾਂ ਨਿਆਣੇ ਤੋਂ ਡਰਦਾ ਹੀ ਸਾਧ ਹੋਇਆ।
ਅੱਛਾ ਤੂੰ ਏਦਾਂ ਹੋਇਆ ਨਾ।
ਹੋਰ
ਉਹ ਫੇਰ ਹੁਣ ਏਦਾਂ ਆਪਾਂ ਏਦਾਂ ਕਰਦੇ ਆ।
ਮੇਰੇ ਤੋਂ ਇੰਨਾ ਭਾਰ ਚੱਕ ਨਹੀਂ ਸੀ ਹੁੰਦਾ।
ਵਾਹ ਵੇ ਵਾਹ।
ਹੋਰ ਚੌਦਾਂ ਨਿਆਣੇ ਸੀ, ਇਹਦੇ ਘਰ ਵਾਲੀ ਕਹਿੰਦੀ ਹੋਰ ਦੇਖਣੇ ਆ।
ਅੱਛਾ ਅੱਛਾ ਫਿਰ ਤੁਸੀਂ ਜਾਣੀ ਗਿਣੇ ਗਿਣ ਕੇ ਨਹੀਂ ਸੀ ਲਾਏ?
ਮੈਂ ਨੱਠਿਆ ਮੈਂ ਭਰਾਵਾ, ਹੋਰ ਮੁੜ ਕੇ ਮੈਂ ਨਹੀਂ ਘਰ ਨੂੰ ਗਿਆ।
ਅੱਛਾ ਤਾਂ ਤਾਂ ਸਾਧ ਬਣਿਆ ਤੂੰ। ਵਾਹ ਵੇ ਵਾਹ, ਠੀਕ ਆ। ਫਿਰ ਹੁਣ ਗੁਰੂ ਦਾ ਹੁਕਮ ਕੀ ਆ?
ਗੁਰੂ ਦਾ ਹੁਕਮ ਆ ਵੀ ਗਜਾ ਕਰਕੇ ਆਓ।
ਗਜਾ ਕਰਨ ਚੱਲੀਏ ਹੈ।
ਹਾਂ, ਸਾਡਾ ਕੰਮ ਗਜਾ ਕਰਨਾ, ਇਹਦਾ ਕੰਮ ਖਾਣ ਦਾ।
ਆਹੋ ਸਹੀ ਗੱਲ ਵਾ।
ਗੁਰੂ ਜੀ ਅਸੀਂ ਚੱਲੇ ਗੱਲਾਂ ਕਰਨ, ਤੁਸੀਂ ਬੈਠੋ, ਅਸੀਂ ਤੁਹਾਡੇ ਢੂਹੇ 'ਚ ਲੱਕੜ ਨਹੀਂ ਦਈਏ।
ਹਾਂ, ਜਲਦੀ ਜਾਓ। ਓਏ,
ਧੂ ਧੂਣੇ ਧੂਣੇ 'ਚ ਧੂਣੇ 'ਚ ਧੂਣਾ ਧੂਣਾ ਹਾਂ ਜੀ, ਉਹ ਫਿਸਲ ਜਾਂਦੀ ਆ।
ਉਹ ਤੂੰ ਧੂਣੇ ਟੂਹਾ ਨਹੀਂ ਹੁੰਦਾ, ਧੂਣੇ ਚ। ਆਹੋ, ਇਹਦੇ ਵਿੱਚ ਕਿਹੜੀ ਕੋਈ ਹੱਡੀ ਆ?
ਉਹ ਵੱਡੀ ਹੱਡੀ ਰਹਿ ਨਹੀਂ।
ਆ ਜਿੱਧਰ ਨੂੰ ਮਰਜ਼ੀ ਘੁਮਾ ਲਓ।
ਤੁਸੀਂ ਨਾ ਘਬਰਾਵੋ ਮਹਾਰਾਜ, ਧੂਣੇ 'ਚ ਲੱਕੜ ਦੇਣੀ ਆ।
ਹਾਂ, ਜਾਓ ਤੁਸੀਂ।
ਤੁਸੀਂ ਬੈਠੋ, ਆਪਣੀ ਕਾਰਵਾਈ ਕਰੋ, ਅਸੀਂ ਮੰਗ ਕੇ ਲਿਆਣੇ ਆ।
ਹਾਂ, ਅਸੀਂ ਚੱਲਦੇ ਹਾਂ, ਚਲੋ।
ਚੱਲ ਕਨਵਰ।
ਆ ਗੁਰੂ ਗੁਰੂ ਜੀ ਝੋਲੀ ਦੇ ਦਿਓ ਸਾਨੂੰ, ਖੈਰ ਲੈ ਕੇ ਆਉਂ।
ਓਕੇ ਗਰੇਵਾਲ, ਹਾਂਜੀ, ਕੀ ਹੁੰਦਾ? ਜ਼ੋਰ ਨਾਲ ਬੋਲ।
ਹਾਂਜੀ।
ਆ ਇੱਥੇ ਰੱਖ ਸੋਈ। ਚੱਲ ਫਿਰ ਮੰਗ ਕੇ ਲਿਆਈਏ, ਚੱਲੀਏ ਮੰਗਣ। ਜੇ ਪੈਸੇ ਜ਼ਿਆਦਾ ਇਕੱਠੇ ਹੋ ਗਏ, ਤੈਨੂੰ ਤਿੰਨ ਚਾਰ ਕੂਲ ਪਾ ਦੇ ਪੈਕਟ ਲੈ ਦਊਂਗਾ, ਠੀਕ ਆ? ਜਿਹੜੀਆਂ ਹੁਣ ਲਈਆਂ ਕੱਢ ਦੇ, ਕੱਢ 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 ਮੇਰੇ ਗੰਦ ਪਾਇਆ, ਕੱਢ ਮੇਰੇ। ਗੰਦਾ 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 ਗਰੇਵਾਲ ਗੰਦਾ। ਚੱਲ ਚੱਲੀਏ।
ਚਲੋ ਵੀ।
ਜਿਹੜਾ ਸਾਡੀ ਝੋਲੀ 'ਚ ਖੈਰ ਪਾਊ, ਉਹਨੂੰ ਮੰਗਿਆ ਮੁਰਾਦਾਂ ਮਿਲੂ। ਇੱਕ ਮੁੰਡਾ ਮੰਗੂ, ਚਾਰ ਹੋਣਗੇ। ਸਾਡੇ ਗੁਰੂ ਚ ਇੰਨੀ ਸ਼ਕਤੀ ਆ, ਇੱਕ ਰੁਪਈਆ ਮੰਗਣਗੇ, ਚਾਰ ਮਿਲਣਗੇ। ਸਾਡੇ ਗੁਰੂ, ਸਾਡਾ ਗੁਰੂ ਕਰਾਮੂਤ ਨਾਲ ਭਰਿਆ ਪਿਆ
ਓਏ, ਕਰਾਮਾਤ।
ਆ, ਕਰਾਮਾਤ ਨਾਲ ਭਰਿਆ ਪਿਆ। ਅਸੀਂ ਆਣ ਲੱਗੇ ਆ, ਸਾਡੀ ਝੋਲੀ 'ਚ ਖੈਰ ਪਾਇਓ। ਮੇਰੀ ਗੱਲ ਸੁਣ ਲਾ, ਉਹ ਗਰੇਵਾਲ ਇੱਧਰ ਮੇਰੀ ਗੱਲ ਸੁਣ ਲਾ। ਜਿਹੜੇ ਬੰਦੇ ਆ ਉਹ ਤਾਂ ਪੈਸੇ ਦੇ ਹੀ ਜਾਂਦੇ ਆ, ਆ ਜਿਹੜੀਆਂ ਬੁੜੀਆਂ ਆ ਮੂਹਰੇ ਬੈਠੀਆਂ, ਇਹ ਡੇਲੇ ਕੱਢ ਕੱਢ ਦੇਖਦੀਆਂ। ਇਹਨਾਂ ਨੂੰ ਪੁੱਛ ਵੀ ਤੁਸੀਂ ਸੀਡੀ ਦੇਖਦੀ ਹੋ, ਤੁਸੀਂ ਵੀ ਕੋਈ ਪੈਸਾ ਦੇਵੋ, ਠੀਕ ਨੀ?
ਬਾਬਾ ਕਰਾਮਾਤ ਦੇਵੇਗਾ।
ਹਾਂ, ਕਰਾਮਾਤ ਤੇਰੇ ਤੇ ਬਥੇਰੀ ਹੋਣੀ, ਨਹੀਂ ਸਾਡੀ ਫਿਕਰ ਨਾ ਕਰ। ਓ ਬਾਬਾ ਕਰਾਮਾਤ ਦਾ ਪੂਰਾ,
ਮਾਤ ਦਾ ਪੂਰਾ, ਬਾਬਾ ਮਾਤ ਦਾ ਪੂਰਾ, ਬਾਬਾ ਕਰਾਮਾਤ ਦਾ ਪੂਰਾ।
ਬਾਬਾ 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 ਘੜਾ ਮੂਤ ਦਾ ਪੂਰਾ, ਬਾਬਾ ਘੜਾ ਮੂਤ ਦਾ ਪੂਰਾ, ਘੜਾ ਮੂਤ ਦਾ ਪੂਰਾ।
ਓਏ ਹਾਥੀ ਕਹਿੰਦਾ
ਬਾਬੇ ਦੇ ਡੇਰੇ ਵਿੱਚ, ਸਾਡੇ ਗੁਰੂ ਦੇ ਡੇਰੇ ਵਿੱਚ ਕੱਲੀ ਕੁੱਲੀ ਆ, ਲੈਟਰਿਨ ਬਾਥਰੂਮ ਹੈ ਨਹੀਂਗਾ। ਖਾ ਪੀ ਲੈਂਦਾ ਜ਼ਿਆਦਾ, ਬੁੜੀਆਂ ਬੁੜੀਆਂ ਰਾਸ਼ਨ ਲੈ ਨਹੀਂ, ਜ਼ਿਆਦਾ ਖਾ ਪੀ ਲੈਂਦਾ ਆ। ਸਰਾਣੇ ਰੱਖਿਆ ਘੜਾ ਮੂਤ ਮੂਤ ਕੇ ਘੜਾ ਹੀ ਭਰ ਦਿੰਦਾ ਆ।
ਹੋ ਬਾਬਾ ਸਭ ਦੇ ਕਸ਼ਟ ਮਿਟਾਵੇ, ਬਾਬਾ ਸਭ ਦੇ ਕਸ਼ਟ ਮਿਟਾਵੇ, ਸਭ ਦੇ ਕਸ਼ਟ ਮਿਟਾਵੇ, ਬਾਬਾ ਸਭ ਦੇ ਕਸ਼ਟ ਮਿਟਾਵੇ।
ਬਾਬਾ ਬਾਬਾ ਗੋਲਾ ਫੀਮ ਦਾ ਖਾਵੇ, ਬਾਬਾ ਗੋਲਾ ਫੀਮ ਦਾ ਖਾਵੇ, ਗੋਲਾ ਫੀਮ ਦਾ ਖਾਵੇ, ਬਾਬਾ ਗੋਲਾ ਫੀਮ ਦਾ
ਬਾਬਾ ਗੋਲਾ ਓ ਗੁਰਭਾਈ,
ਮੁੜ ਕੇ ਲੈਟਰਿੰਗ ਵਿੱਚ ਦੁਹਾਈਆਂ ਪਾਵੇ, ਬਾਬੇ ਦਾ ਦੁੱਖ ਨਾ ਝੱਲਿਆ ਜਾਵੇ। ਫਿਰ ਬਾਬਾ ਸੀਰ ਦਾ ਆਪਰੇਸ਼ਨ ਕਰਾਵੇ, ਘਰ ਚੋਂ ਹਾਏ ਹਾਏ ਦੀਆਂ ਆਵਾਜ਼ਾਂ ਆਵੇ।
ਉਹ ਖਵਾੜਾ ਤੁਹਾਨੂੰ ਮੈਂ ਕੀ ਹੁਕਮ ਦਿੱਤਾ ਸੀ?
ਓ ਗੁਰ,
ਇਹ ਵੀ ਗੱਲ ਕਰਦਾ ਜੀ, ਇਹ ਵੀ ਇਹ ਵੀ ਆਨੇ ਕਿ ਚਤਰਨਾਥ, ਚਤਰਨਾਥ, ਓਏ ਚਤਰਨਾਥ।
ਮੇਰੀ ਗੱਲ ਸੁਣ ਲੈ, ਮੂੰਹ ਸੰਭਾਲ ਕੇ ਬੋਲੀ, ਨਹੀਂ ਤਾਂ ਦਾਰਾ ਸਿੰਘ ਦੇ ਬਿੰਦੂ ਨੂੰ ਬਣਾ ਦੂੰ ਮੈਂ। ਆ ਦੇਖ ਲੈ,
ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਲੈ, ਉਰੇ ਆ। ਤੇਰਾ ਨਿਆ ਨਾਂ ਕਿਆ ਆ? ਹਰਮਨ। ਜਰਮਨ ਕਿੱਥੇ ਹੋਏ? ਆ ਜਾ, ਏਦਾਂ ਕਰ, ਆ ਚੱਲੀਏ ਆਪਾਂ ਗੜਾ ਕਰਕੇ ਲਿਆਈਏ। ਗੁਰੂ ਜੀ ਤੁਸੀਂ ਭਜਨ ਭੋਰੋ, ਤੁਸੀਂ ਭਜਨ ਭੋਰੋ ਕਰੋ ਨਾ, ਭੋਰੋ, ਗਰਾਰੀਆਂ ਮਾਰੋ ਖੂਬ।
ਭਜਨ ਕਰੋ। ਲਓ।
ਉਹ ਜਲਦੀ ਆ ਜਾਓ।
ਆ ਜਾ, ਆ ਗਏ, ਆ ਗਏ। ਓਏ ਰੱਖ ਰੱਖੋ ਜੀ ਇੱਥੇ।
ਮੈਂ ਗੁਰਭਾਈ
ਜਿਸ ਬਾਗ ਦਾ ਮਾਲੀ ਬੇਈਮਾਨ।